ਇਹ ਬਿਲਕੁਲ ਸਰਬਜੀਤ ਸਿੰਘ ਦੀ ਸੱਚੀ ਗੱਲ ਆ। ਅਸੀਂ ਸ਼ਹੀਦਾਂ ਦੀਆਂ ਗੱਲਾਂ ਵੀ ਕਰਦੇ ਆ, ਫੋਟੋ ਵੀ ਲਾ ਲੈਂਦੇ ਆ। ਪਰ ਅਸਲ ਵਿੱਚ ਜਿਹੜਾ ਸਾਨੂੰ ਕੰਮ ਕਰਨਾ ਚਾਹੀਦਾ, ਉਹ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਆ, ਨਾ ਹੋਰ ਕੋਈ ਪੰਥਕ ਧਿਰਾਂ ਕਰਦੀਆਂ।
ਜੀ, ਤੇ ਤੁਸੀਂ ਕਿਹਾ ਵੀ ਕੌਮ ਨੂੰ ਆਗੂ ਚਾਹੀਦਾ ਹੈ, ਪਰ ਸਰਕਾਰਾਂ ਦੇਖੋ ਆਗੂਆਂ ਦੇ ਬਰਾਬਰ, ਉਹਨਾਂ ਦੇ ਸਰਨਾਵੇਂ, ਉਹਨਾਂ ਦੇ ਹਮ ਸ਼ਕਲ। ਇਸੇ ਪਿੰਡ ਦੇ ਵਿੱਚ ਆਪਾਂ ਖੜੇ ਦੀਨੇ ਪਿੰਡ ਦਾ ਇੱਕ ਨੌਜਵਾਨ ਜਿਹੜਾ ਉਹਨੇ ਖਡੂਰ ਸਾਹਿਬ ਆਪਣੇ ਫਾਰਮ ਭਰੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਬਰਾਬਰ। ਨਾਂ ਵੀ ਉਹਦਾ ਅੰਮ੍ਰਿਤਪਾਲ ਏ, ਸ਼ਕਲ ਵੀ, ਦਸਤਾਰ ਵੀ ਉਹਦੇ ਵਾਂਗੂ ਬੰਨ੍ਹਦਾ ਹੈ। ਤੇ ਕੀ ਕਹਿਣਾ ਚਾਹੋਗੇ ਮਤਲਬ ਉਹਦੇ ਬਾਰੇ?
ਦੇਖੋ, ਬਹੁਤ ਵਧੀਆ ਮੁੰਡਾ, ਇਸ ਪਿੰਡ ਦਾ ਮੁੰਡਾ ਉਹ, ਪਰ ਜਿਹੜਾ ਰਾਜਾ ਹੁੰਦਾ ਉਹਨੂੰ ਭੁਲੇਖਾ ਹੁੰਦਾ ਕਿ ਮੈਂ ਇਸ ਕੁਰਸੀ ਤੇ ਰਹਿਣਾ। ਜਿੰਨੇ ਰਾਜੇ ਆਏ ਆ, ਦੁਨੀਆ ਦਾ ਇਤਿਹਾਸ ਪੜ੍ਹ ਗਏ ਜਾਂ ਮੁੱਖ ਮੰਤਰੀ ਬਣੇ ਆ, ਉਹਨੂੰ ਇੱਕ ਭੁਲੇਖਾ ਹੁੰਦਾ। ਇਹੀ ਭੁਲੇਖਾ ਭਗਵੰਤ ਮਾਨ ਖਾ ਗਿਆ, ਜਿਹੜਾ ਸੁਖਬੀਰ ਖਾਂਦਾ ਰਿਹਾ, ਕਦੇ ਕੈਪਟਨ ਖਾਂਦਾ ਰਿਹਾ ਕਿ ਮੈਂ ਸਦਾ ਇਸ ਕੁਰਸੀ ਤੇ ਰਹਿਣਾ। ਇਸ ਕਰਕੇ ਉਹ ਭੁਲੇਖੇ 'ਚ ਆ। ਲੋਕਾਂ ਨੇ ਕਿੰਨੇ ਮਰਜ਼ੀ ਨਾਂ ਦੇ ਬੰਦੇ ਖੜਾਈ ਜਾਣ, ਲੋਕ ਉੱਥੇ ਵੋਟਾਂ ਉਹਨਾਂ ਨੇ ਫੈਸਲਾ ਕਰ ਲਿਆ, ਤਰਨ ਤਾਰਨ ਵਾਲਿਆਂ ਨੇ, ਖਡੂਰ ਵਾਲਿਆਂ ਨੇ, ਕਿ ਅਸੀਂ ਅੰਮ੍ਰਿਤਪਾਲ ਨੂੰ ਪਾਉਣੀ ਆ। ਇੱਥੇ ਫੈਸਲਾ ਲੋਕਾਂ ਨੇ ਕਰ ਲਿਆ। ਅਸੀਂ ਤਾਂਹੀਓ ਦੂਜੀਆਂ ਪਾਰਟੀਆਂ ਨੂੰ ਨਿੰਦ ਭੰਡ ਨਹੀਂ ਕਰਦੇ, ਕਿਉਂਕਿ ਸਾਡਾ ਉਹਨਾਂ ਨਾਲ ਮੁਕਾਬਲਾ ਹੀ ਕੋਈ ਨਹੀਂ। ਕਿੱਥੇ ਸ਼ਹੀਦ ਬੇਅੰਤ ਸਿੰਘ ਦਾ ਮੁੰਡਾ, ਕਿੱਥੇ ਦੂਜੇ ਮੇਰੇ ਵਰਗੇ ਬੰਦੇ ਵਿਚਾਰੇ ਨਿਕੰਮੇ ਬੰਦੇ ਖੜੇ ਆ।
ਵੀ ਲੱਗਦਾ ਤੁਹਾਨੂੰ ਲੋਕ ਪਾਰਟੀਆਂ ਤੋਂ ਉੱਪਰ ਉੱਠ ਕੇ
ਉੱਪਰ ਉੱਠਣਗੇ। ਲੋਕਾਂ ਨੂੰ ਅਪੀਲ ਵੀ ਮੈਂ ਕਰਦਾ ਕਿ ਇਹਨੂੰ ਉੱਠਣਾ ਚਾਹੀਦਾ। ਪਾਰਟੀਆਂ ਰਹਿਣਗੀਆਂ, ਸਰਪੰਚੀ, ਮੈਂਬਰੀ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਲੜ ਲੈਣ ਜਿੱਧਰ ਮਰਜ਼ੀ, ਪਰ ਇੱਥੇ ਪੱਗ ਦਾ ਸਵਾਲ ਆ ਤੇ ਉੱਥੇ ਅੰਮ੍ਰਿਤਪਾਲ ਨੂੰ ਵੀ ਜਿੱਥੇ ਜਿੱਥੇ ਪੰਥਕ ਬੰਦੇ ਇਹਨਾਂ ਨੇ ਕੁਝ ਕੀਤਾ, ਕਿਉਂਕਿ ਇਹਨਾਂ ਬੰਦਿਆਂ ਨੇ ਕਰਕੇ ਵਿਖਾਇਆ, ਇਹਦੇ ਫਾਦਰ ਸਾਹਿਬ ਨੇ, ਇਹਦੀ ਮਦਰ ਨੇ ਕਰਕੇ ਵਿਖਾਇਆ, ਇਹਦੇ ਦਾਦੇ ਨੇ ਸੁੱਚਾ ਸਿੰਘ ਮਲੋਆ ਨੇ ਕਰਕੇ ਵਿਖਾਇਆ। ਔਰ ਸਾਨੂੰ ਇਸ ਪਰਿਵਾਰ ਦੀ ਕਦਰ ਕਰਕੇ ਵੋਟਾਂ ਪਾਉਣੀਆਂ ਚਾਹੀਦੀਆਂ। ਔਰ ਮਹਾਰਾਜ ਕਿਰਪਾ ਕਰੂ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਇਸ ਧਰਤੀ ਤੇ ਰਹੇ ਆ, ਉਹੀ ਕਲਾ ਵਰਤਾਉਣਗੇ। ਅਸੀਂ ਤਾਂ ਕੌਣ ਆ? ਮੈਂ ਤਾਂ ਸਰਬਜੀਤ ਸਿੰਘ ਦੇ ਗੇੜੇ ਕੱਢਣ ਵਾਲੇ ਆ ਲੋਕਾਂ ਕੋਲੇ। ਇਹ ਤਾਂ ਲੋਕਾਂ ਦੀ ਹੈ, ਜਿਵੇਂ ਧੁੱਪੇ ਖੜੇ ਆ ਵਿਚਾਰੇ। ਤੇ ਇਸ ਕਰਕੇ ਮੈਨੂੰ ਆਸ ਆ ਇੱਕ ਤੁਹਾਡੇ ਤੇ, ਮੀਡੀਏ ਤੇ, ਮੈਂ ਤੁਹਾਨੂੰ ਪੂਰੀ ਮਨ ਨਾਲ ਅਪੀਲ ਕਰਦਾ ਕਿ ਤੁਸੀਂ ਸਾਡੀ ਮਦਦ ਕਰੋ। ਮਦਦ ਤੁਸੀਂ ਸਹੀ ਕਰੋ, ਕਿਉਂਕਿ ਜਿਹੜੇ ਅੱਜ ਦਾ ਮੀਡੀਆ ਅਖਬਾਰ ਆ, ਜਿਵੇਂ ਕਿਤੇ ਖਬਰ ਨਹੀਂ ਆਉਂਦੀ। ਮੀਡੀਆ ਸਰਬਜੀਤ ਸਿੰਘ ਦੀ ਗੱਲ ਕਿਤੇ ਕਹਿ ਨਹੀਂ ਰਿਹਾ। ਪਰ ਮੀਡੀਆ ਲੋਕਤੰਤਰ ਦਾ ਚੌਥਾ ਥੰਮ੍ਹ ਆ, ਤੇ ਚੌਥਾ ਥੰਮ੍ਹ ਦਾ ਕੰਮ ਇਹ ਆ ਕਿ ਇਨਸਾਫ ਕਰੇ। ਅੱਜ ਇਸ ਬੰਦੇ ਨਾਲ ਇਨਸਾਫ ਹੋਣਾ ਚਾਹੀਦਾ। ਜਿੰਨੇ ਲੋਕ ਇਕੱਠੇ ਹੁੰਦੇ, ਉਹਨੂੰ ਖਬਰ ਤਾਂ ਲੱਗੇ ਘੱਟੋ ਘੱਟ। ਤੁਸੀਂ ਕਿਰਪਾ ਕਰਕੇ ਸਾਡੀ ਜਿਹੜੀ ਗੱਲ ਸਹੀ, ਉਹਨੂੰ ਲੋਕਾਂ ਤੱਕ ਭੇਜੋ।
ਜੀ, ਸਰਦਾਰ ਸਾਹਿਬ, ਭਾਈ ਕੀ ਕਹਿਣਾ ਚਾਹੁੰਦੇ ਜੇ? ਖਡੂਰ ਸਾਹਿਬ ਉਹ ਵੀ ਆਜ਼ਾਦ ਉਮੀਦਵਾਰ ਨੇ ਤੇ ਲੋਕ ਉਹਨਾਂ ਦੇ ਨਾਲ ਵੀ, ਜਿਵੇਂ ਇੱਥੇ ਤੁਹਾਡੇ ਇਕੱਠ ਹੋ ਰਿਹਾ, ਉਹਨਾਂ ਪਿੰਡਾਂ ਦੇ ਵਿੱਚ ਬੜਾ ਭਾਰੀ ਇਕੱਠ ਹੋ ਰਿਹਾ।
ਦੇਖੋ ਜੀ, ਜਿਹੜੇ ਅੰਮ੍ਰਿਤਪਾਲ ਸਿੰਘ ਹੈ ਨਾ, ਉਹਨੇ ਕੌਮ ਦੀ ਚੜ੍ਹਦੀ ਕਲਾ ਵਾਸਤੇ ਹੀ ਕੰਮ ਕੀਤਾ ਹੈ।
ਹਾਂ, ਅੰਮ੍ਰਿਤ ਸੰਚਾਰ ਵੀ।
ਅੰਮ੍ਰਿਤ ਸੰਚਾਰ, ਲੋਕ, ਮੁੰਡਿਆਂ ਤੋਂ ਨਸ਼ੇ ਛੁਡਵਾਏ ਹੈ, ਬਹੁਤ ਕੁਝ ਮਤਲਬ ਕੌਮ ਦੇ ਭਲਾਈ ਲਈ ਕੰਮ ਕੀਤਾ ਹੈ।
ਤੇ ਜਿਹੜਾ ਵੀ ਇਨਸਾਨ ਜਾਂ ਸੰਸਥਾ ਕੌਮ ਦੀ ਭਲਾਈ ਲਈ ਕੰਮ ਕਰਦੀ ਹੈ ਨਾ, ਉਹ ਫਿਰ ਸੈਂਟਰ ਦੀਆਂ ਨਜ਼ਰਾਂ 'ਚ ਚੁੱਭਦੀਆਂ, ਸੈਂਟਰ ਦੀਆਂ ਨਜ਼ਰਾਂ ਨੂੰ ਚੁੱਭਦਾ।
NSA ਲਾ ਕੇ ਤੇ ਉਹ ਡਿਬਰੂਗੜ੍ਹ ਭੇਜ ਦਿੱਤਾ ਜਾਂਦਾ।
ਹਾਂ, ਜਿਹੜਾ NSA ਉਸ ਤੇ ਉਸੇ ਗੱਲ ਤੇ ਮੈਂ ਆਉਣਾ ਵੀ ਉਹਦੇ ਕੋਲੋਂ ਕੋਈ ਬੰਬ ਫੜਿਆ ਗਿਆ, ਕੋਈ ਅਸਲਾ ਫੜਿਆ ਗਿਆ, ਕੀ ਫੜਿਆ ਗਿਆ ਉਸ ਤੋਂ ਵੀ ਜਿਹੜਾ ਉਸ ਤੇ NSA ਲਾਤੀ, ਦੱਸੋ ਤਾਂ ਸਹੀ। ਕੁਝ ਨਹੀਂ ਫੜਿਆ ਗਿਆ ਨਾ।
ਫਿਰ ਐਕਸਟੈਂਡ ਕਰਤੀ।
ਹਾਂ, ਮਤਲਬ ਕੁਝ ਨਹੀਂ ਫੜਿਆ ਗਿਆ। ਤੇ NSA ਕਿਉਂ ਲਾਈ? ਕਿਉਂਕਿ ਪੰਜਾਬ ਦਾ ਭਲਾ ਚਾਹੁੰਦਾ, ਪੰਜਾਬ ਦਾ ਭਲਾ ਕਰ ਵੀ ਰਿਹਾ ਸੀ। ਇਸੇ ਲਈ ਹੁਣ ਲੋਕਾਂ ਨੂੰ ਇਹੀ ਹੈ, ਪੰਜਾਬ ਦਿਆਂ ਨੂੰ, ਬਈ ਆਪਾਂ ਇਕੱਠੇ ਹੋ ਕੇ ਤੇ ਅੰਮ੍ਰਿਤਪਾਲ ਨੂੰ ਜਿਤਾ ਕੇ ਛੇਤੀ ਤੋਂ ਛੇਤੀ ਜੇਲ੍ਹ ਚੋਂ ਕੱਢੀਏ, ਨਿਕਲਣਾ ਵੀ ਚਾਹੀਦਾ ਹੈ।
ਜੀ।
ਬਾਈ ਜੀ, ਨਹੀਂ ਤਾਂ ਜੇ ਅਸੀਂ ਕੁਝ ਨਹੀਂ ਕਰਦੇ, ਫਿਰ ਤਾਂ ਸੈਂਟਰਲ ਗਵਰਨਮੈਂਟ ਜਿਹਨੂੰ ਮਰਜ਼ੀ ਕੰਨ ਤੋਂ ਫੜ ਕੇ ਅੰਦਰ ਕਰ ਦੂਗੀ, ਭਾਈ ਤੂੰ ਅੰਦਰ ਚੱਲ ਕੇ ਬੈਠ। ਜੀ। ਜੇ ਅਸੀਂ ਕੁਝ ਨਹੀਂ ਕਰਦੇ, ਜੀ। ਘੱਟੋ ਘੱਟ ਅਸੀਂ ਵੋਟਾਂ 'ਚ ਉਹਨਾਂ ਨੂੰ ਜਿਤਾ ਕੇ ਬਾਹਰ ਤਾਂ ਕਢਾਈਏ।
ਬਿਲਕੁਲ ਜੀ। ਤੇ ਜੇ ਇੱਥੇ ਲੋਕ ਤੁਹਾਨੂੰ ਇਹ ਜੋ ਪੰਜਾਬ ਦੇ ਪਾਣੀਆਂ ਦੀ ਗੱਲ ਏ, ਚੰਡੀਗੜ੍ਹ ਦੇ ਮੁੱਦੇ, ਇਹ ਗੂੰਜਣਗੇ ਪਾਰਲੀਮੈਂਟ 'ਚ?
ਬਿਲਕੁਲ ਗੂੰਜਣਗੇ ਜੀ। ਮੈਨੂੰ ਇੱਕ ਗੱਲ ਦੱਸੋ, ਜਿਹੜੀਆਂ ਸਟੇਟਾਂ ਦੇ ਵਿੱਚ ਨੈਚੁਰਲ ਰਿਸੋਰਸਿਸ ਹੈ, ਕੋਲਾ ਹੈ, ਪੰਜਾਬ ਕੋਲਾ ਖਰੀਦਦਾ ਹੈ ਥਰਮਲ ਲਈ।
ਜੀ।
ਹੁਣ ਜਿਹੜੀ ਰਿਪੇਰੀਅਨ ਲਾਅ ਹੈ, ਰਿਪੇਰੀਅਨ ਲਾਅ ਕੀ ਹੈ? ਜਿਹੜੀ ਸਟੇਟ ਦੇ ਥਰੂ ਪਾਣੀ ਜਾਂਦਾ ਹੈ, ਉਸੇ ਦਾ ਕਬਜ਼ਾ ਹੈ।
ਜੀ।
ਹੁਣ ਪਾਣੀ ਤਾਂ ਸਾਨੂੰ ਸਾਡੇ ਆਪਣੇ ਪੰਜਾਬ ਲਈ ਪੂਰਾ ਨਹੀਂ ਹੈ, ਬਾਹਰ ਦਿੰਨੇ ਆ। ਤੇ ਜੇ ਸਾਡਾ ਨੈਚੁਰਲ ਰਿਸੋਰਸ ਹੈ ਨਾ ਪਾਣੀ, ਜਿਵੇਂ ਉਹਨਾਂ ਦਾ ਕੋਲਾ ਹੈ, ਤੇ ਸਾਨੂੰ ਪਾਣੀ ਦਾ ਮੁੱਲ ਕਿਉਂ ਨਹੀਂ ਮਿਲਦਾ? ਇਹ ਮਿਲਣਾ ਚਾਹੀਦਾ ਹੈ।
ਬਿਲਕੁਲ ਜੀ, ਬਿਲਕੁਲ।
ਇਹ ਧੱਕਾ ਹੈ ਪੰਜਾਬ ਨਾਲ। ਅਸੀਂ ਇਹ ਸਾਰੀਆਂ ਗੱਲਾਂ ਚੱਕਾਂਗੇ। ਜੇ ਮਹਾਰਾਜ ਨੇ ਸਾਨੂੰ ਕਿਤੇ, ਅਸੀਂ ਅੱਗੇ ਵੀ ਕੋਈ ਨੀਤੀ ਬਣਾਈ ਹੈ, ਇਹ ਸਾਨੂੰ ਸਟੇਟ ਦੀ ਪਾਵਰ ਮਿਲੀ ਤਾਂ ਅਸੀਂ ਵਗਦਾ ਪਾਣੀ ਵੀ ਬੰਦ ਕਰ ਦਾਂਗੇ।
ਸੋ
ਸਰਪੰਚ ਸਾਹਿਬ, ਜਿਹੜਾ ਪਿਛਲੇ ਬੀਤੇ ਦਿਨੀਂ ਤੋਂ ਇੱਕ ਪੋਸਟ ਚਰਚਾ ਦਾ ਵਿਸ਼ਾ ਬਣੀ ਹੈ, ਤੁਹਾਡੇ ਪਿੰਡ ਤੋਂ ਅੰਮ੍ਰਿਤਪਾਲ ਦੀਨਾ ਵੱਲੋਂ ਜਿਹੜੇ ਨਾਮਜ਼ਦਗੀ ਦੇ ਫਾਰਮ ਭਰੇ ਗਏ ਸੀ, ਉਸ ਨੂੰ ਲੈ ਕੇ ਲੋਕਾਂ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜੀ ਘਟਨਾ ਹੋਈ ਹੈ ਜੀ, ਇਹ ਬਹੁਤ ਮੰਦਭਾਗੀ ਹੈ। ਤੇ ਵਧੀਆ ਇਨਸਾਨ ਸੀ ਉਹ ਬੰਦਾ, ਬਹੁਤ ਵਧੀਆ ਇਨਸਾਨ ਆ ਸੀ ਨਹੀਂ ਤੇ ਵਧੀਆ ਕੰਮ ਕਰਦਾ ਸੀ ਪਿੰਡ ਦੇ। ਜਦੋਂ ਵੀ ਮੈਨੂੰ ਕੋਈ ਪੰਚਾਇਤੀ ਕੰਮ 'ਚ ਕੋਈ ਅੜਚਨ ਆਉਣੀ, ਆਪਾਂ ਉਹਨੂੰ ਫੋਨ ਕਰਨਾ ਤੇ ਉਹ ਵਿਚਾਰਾ ਆਪਣੇ ਕੰਮ ਵੀ ਕਰਵਾਉਂਦਾ ਸੀ। ਤੇ ਇਹ ਗੱਲ ਪਤਾ ਨਹੀਂ ਕਿਸ ਕਰਕੇ ਕਰ ਬੈਠਾ ਜਾਂ ਕਿਸ ਲਾਲਚ 'ਚ ਹੋਇਆ ਜਾਂ ਕਿਵੇਂ ਵੀ ਹੋਇਆ, ਇਹ ਤਾਂ ਹੁਣ ਉਹਨੂੰ ਮਿਲ ਕੇ ਹੀ ਪਤਾ ਲੱਗ ਸਕਦਾ। ਮੈਂ ਪਤਾ ਵੀ ਕਰਿਆ ਸੀ, ਉਹ ਘਰੇ ਨਹੀਂ ਹੈਗੇ। ਤੇ ਜਦੋਂ ਮਿਲ ਗਏ ਫਿਰ ਆਪਾਂ ਉਹਦੇ ਬਾਰੇ ਕੋਈ ਪ੍ਰਤੀਕਰਮ ਕਰ ਸਕਦੇ। ਜਿੰਨਾ ਚਿਰ ਆਪਾਂ ਨੂੰ ਬੰਦਾ ਮਿਲਦਾ ਨਹੀਂ, ਉਹਦੇ ਬਾਰੇ ਕੀ ਕਹਿ ਸਕਦੇ ਹਾਂ। ਤੇ ਗੱਲ ਇਹ ਜਿਹੜੀ ਹੋਈ ਹੈ, ਬਹੁਤ ਮਾੜੀ ਹੋਈ ਹੈ, ਪਿੰਡ 'ਚ ਇਸ ਪ੍ਰਤੀ ਰੋਸ ਹੈਗਾ ਜੀ।
ਹਾਂਜੀ, ਤੁਹਾਡੇ ਪਿੰਡ ਤੋਂ ਅੰਮ੍ਰਿਤਪਾਲ ਵੱਲੋਂ ਜਿਹੜਾ ਨਾਮਜ਼ਦਗੀ ਦੇ ਫਾਰਮ ਭਰੇ ਖਡੂਰ ਸਾਹਿਬ ਤੋਂ, ਤੇ ਉਸ ਨੂੰ ਲੈ ਕੇ ਸਿੱਖ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਤੇ ਖਡੂਰ
ਹਾਂਜੀ, ਅੰਮ੍ਰਿਤਪਾਲ ਸਿੰਘ ਜੀ ਸਾਡੇ ਪਿੰਡ ਦਾ ਬੰਦਾ ਹੈਗਾ। ਚਲੋ ਜੋ ਵੀ ਹੋਇਆ ਬਹੁਤ ਗਲਤ ਹੋਇਆ, ਜਾਣੀ ਸਾਰਾ ਪਿੰਡ ਸਾਡਾ ਇਸ ਗੱਲ ਦੀ ਨਮੋਸ਼ੀ ਮੰਨਦਾ ਹੈਗਾ ਸਾਡੇ ਪਿੰਡ ਦਾ ਨਾਮ ਵੀ ਇਤਿਹਾਸ ਵਿੱਚ ਬਹੁਤ ਵੱਡਾ ਹੈਗਾ ਜਫਰਨਾਮਾ ਸਾਹਿਬ ਦਾ ਕਰਕੇ, ਇਸੇ ਕਰਕੇ ਸਾਡੇ ਤੇ ਵੀ ਕਲੰਕ ਲੱਗ ਰਿਹਾ ਇਹ ਗੱਲ ਦਾ। ਇਹ ਗੱਲ ਦੀ ਅਸੀਂ ਕੌਮ ਤੋਂ ਸਾਰੀ ਤੋਂ ਮਾਫੀ ਮੰਗਦੇ ਹਾਂਗੇ, ਪਰ ਅਸੀਂ ਕੰਟੈਕਟ ਕਰਿਆ ਉਹਨਾਂ ਦਾ, ਕੰਟੈਕਟ ਸਾਡਾ ਹੋਇਆ ਨਹੀਂ ਕੋਈ, ਤੇ ਹੋ ਸਕਦਾ ਉਹ ਕੱਲ ਤੱਕ ਕਾਗਜ਼ ਵਾਪਸ ਲੈ ਲੈਣ।
ਲੱਗਦਾ ਤੁਹਾਨੂੰ ਕਾਗਜ਼ ਵਾਪਸ ਲੈਣਗੇ?
ਮੈਂ ਤਾਂ ਜੀ ਤਕਰੀਬਨ ਕੱਲ ਦਾ ਦਿਨ ਹੈਗਾ ਆਪਣੇ ਕੋਲੇ, ਕੰਟੈਕਟ ਕਰ ਰਹੇ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂਗੇ ਵੀ ਵਾਪਸ ਲੈ ਲਏ ਤੇ
ਸੁਣਦੇ ਸਾਂ ਵੀ ਸਰਕਾਰਾਂ
ਸਾਰਿਆਂ ਤੋਂ ਅਸੀਂ ਮਾਫੀ ਮੰਗਦੇ ਹਾਂ ਜੀ।
ਜਿਵੇਂ ਤੁਸੀਂ ਦੇਖਿਆ ਵੀ ਉਹਨਾਂ ਨੇ ਤੁਹਾਡੇ ਪਿੰਡ ਵਿੱਚ ਰਹਿੰਦੇ ਸੀ, ਉਹ ਵੀ ਅੰਮ੍ਰਿਤਪਾਨ ਕੀਤਾ ਹੋਇਆ, ਕੀ ਨਾਂ ਦਾ ਭੁਲੇਖਾ ਦੇ ਕੇ ਇਹਨਾਂ ਨੇ ਸਰਕਾਰ ਨੇ ਕੋਈ ਚਾਲ ਕੀਤੀ?
ਇੰਨੇ ਪਿੰਡ ਦਾ ਰਹਿਣ ਵਾਲਾ
ਹੈ ਤਾਂ ਜੀ ਉਹ ਆਪ ਸਪਸ਼ਟੀਕਰਨ ਦੇਣੇ, ਕੀ ਵਜ੍ਹਾ ਉਹਨਾਂ ਨੂੰ ਜਾਂ ਮਜਬੂਰੀ ਆ ਜਾਂ ਉਹਨਾਂ ਨੂੰ ਕੋਈ ਫੋਰਸ ਕਰਿਆ ਗਿਆ ਇਸ ਬਾਰੇ ਜੀ।
ਉਹ ਸਪਸ਼ਟੀਕਰਨ ਉਹੀ ਦੇ ਸਕਦੇ ਆ ਵੀ। ਸਰਕਾਰ ਦਾ ਤਾਂ ਨੁਕਸਾਨ ਹੀ ਹੋਣਾ ਜੀ।
ਨੁਕਸਾਨ ਆਈ ਸਰਕਾਰ ਦਾ ਤਾਂ ਇਹਦੇ
ਹਾਂਜੀ, ਜੇ ਸਰਕਾਰ ਬੰਦਾ ਖੜਾ ਕਰਦੀ ਹੈ ਜੀ ਉਹਨਾਂ ਦੇ ਖਿਲਾਫ, ਇਹਦਾ ਸ਼ਰੇਆਮ ਹੀ ਪਤਾ ਵੀ ਉਹ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਆ।
ਗੱਲ ਉਹਨਾਂ ਨੂੰ ਪਤਾ ਹੋਣਾ,
ਇਹ ਤਾਂ ਉਹੀ ਸਪਸ਼ਟੀਕਰਨ ਦੇ ਸਕਦੇ ਆ ਜੀ। ਇਸ ਤਾਂ ਆਮ ਆਦਮੀ ਪਾਰਟੀ ਦਾ ਨੁਕਸਾਨ ਹੀ ਹੈ ਜੀ, ਉਹ ਖੜਾ ਕਰਨਗੇ ਉਹਨਾਂ ਨੂੰ।
ਅੱਜ ਤੁਹਾਡੇ ਪਿੰਡ ਸਰਬਜੀਤ ਸਿੰਘ ਜੀ ਖਾਲਸਾ ਆਏ ਆ, ਹਰਬੰਸ ਸਿੰਘ ਦੇ ਸੁਪੁੱਤਰ, ਤੁਸੀਂ ਕਿਵੇਂ ਦੇਖਦੇ ਹੋ ਕੌਮ ਦੇ ਬਾਰੇ?
ਠੀਕ ਹੈ ਜੀ, ਉਹਨਾਂ ਦਾ ਪ੍ਰਚਾਰ ਵਧੀਆ ਲੱਗਿਆ ਜੀ। ਚਲੋ ਬਾਕੀ ਜੋ ਲੋਕਾਂ ਦਾ ਰੁਝਾਨ ਹੋਊਗਾ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਹੀ ਜਾਣਾ ਜੀ।
ਸਾਰਾ ਫੁੱਲ ਸਾਥ ਦੇਵਾਂਗੇ ਜੀ।
ਜਿਵੇਂ ਤੁਹਾਨੂੰ ਵਿਰਸੇ ਦੇ ਵਿੱਚ ਬਹੁਤ ਨਾਮ ਮਿਲਿਆ, ਜਿਵੇਂ ਕਿ ਦੀਨਾ ਸਾਹਿਬ, ਜਫਰਨਾਮਾ ਸਾਹਿਬ ਲਿਖਿਆ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ, ਤੇ ਅੱਜ ਅੰਮ੍ਰਿਤਪਾਲ ਨੇ ਆ ਕੇ ਇਹ ਜਥੇਬੰਦੀ ਦੇ ਵਿਰੁੱਧ, ਤੁਸੀਂ ਕੀ ਕਹਿਣਾ ਚਾਹੁੰਦੇ ਜੀ ਹੁਣ?
ਉਹਦੀ ਤਾਂ ਅਸੀਂ ਮਾਫੀ ਮੰਗਦੇ ਜੀ, ਸਾਰੀ ਕੌਮ ਤੋਂ ਮਾਫੀ ਮੰਗਦੇ ਜੀ। ਚਲੋ ਜੋ ਵੀ ਹੋਇਆ ਸਾਡੇ ਨਗਰ ਦਾ ਸੀਗਾ ਤੇ ਸਾਨੂੰ ਉਸ ਗੱਲ ਦੀ ਪੂਰੀ ਨਮੋਸ਼ੀ ਹੈ ਜੀ। ਤੇ ਪਰ ਅਸੀਂ ਸਰਬਜੀਤ ਨੂੰ ਪਾਊ।
ਪਿੰਡ ਦੀ ਵੋਟ ਸਾਰੀ ਸਰਬਜੀਤ ਨੂੰ ਪਊ। ਸਾਡੇ ਪਿੰਡ ਦੀ ਜਿਹੜੀ ਵੋਟ ਹੋਊਗੀ ਸਾਰੀ ਆਜ਼ਾਦ ਸਰਬਜੀਤ ਨੂੰ ਪਊ।
ਠੀਕ ਹੈ।
ਸਿੱਖ ਧਰਮ ਦੇ ਨਾਲ ਉਹਨਾਂ ਨੇ ਸਾਡੇ ਸਿੱਖ ਧਰਮ ਦੀ ਪੱਗ ਉੱਚੀ ਰੱਖੀ।
ਠੀਕ।